ਮੈਸੀ 5245 5245 DI sale ਆ ਬਾਈ ਜੀ। ਐਡ ਕਰਾਉਣ ਲਈ ਵੀਰੇ, ਕੋਈ ਵੀ ਤਰ੍ਹਾਂ ਦੀ ਪ੍ਰਮੋਸ਼ਨ ਕਰਾਉਣ ਲਈ ਮੈਨੂੰ ਮੈਸੇਜ ਤੁਸੀਂ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟ ਤੇ ਕਰਦੇ ਹਾਂ ਬਾਈ ਜੀ ਆਪਾਂ ਪ੍ਰਮੋਸ਼ਨ। 6280137325 ਮੇਰਾ ਮੋਬਾਈਲ ਨੰਬਰ ਆ, ਵੀਰ ਦਾ ਮੋਬਾਈਲ ਨੰਬਰ ਆਪਾਂ ਅੱਗੇ ਦੱਸਾਂਗੇ। ਮਾਡਲ ਹੈਗਾ ਜੀ ਟਰੈਕਟਰ ਦਾ 2002 ਮਾਡਲ ਟਰੈਕਟਰ ਹੈਗਾ ਬਾਈ ਜੀ। ਜੇਕਰ ਆਪਾਂ ਗੱਲ ਕਰੀਏ ਪਾਵਰ ਦੀ ਤਾਂ ਬਾਈ ਜੀ 50 ਹਾਰਸ ਪਾਵਰ ਦਾ ਟਰੈਕਟਰ ਆ। ਰੰਗ ਪੇਂਟ ਤੁਸੀਂ ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਵੀਡੀਓ 'ਚ, ਪੂਰੀ ਫੁੱਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਰੰਗ ਪੇਂਟ ਪੱਖੋਂ, ਇੰਜਨ, ਗੇਅਰ, ਲਿਫਟ ਦੀ ਵੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ ਬਾਈ ਜੀ। ਕਿਤੇ ਕੋਈ ਗਲਿਆ ਸੜਿਆ ਨਹੀਂ, ਬਿਲਕੁਲ ਓਰੀਜਨਲ ਟਰੈਕਟਰ ਹੈਗਾ। ਮਾਡਲ ਹੈਗਾ 2002 ਆ। ਬਾਕੀ ਬਾਈ ਜੀ ਤੁਸੀਂ ਆਪ ਦੀ ਤਸੱਲੀ ਤੇ ਲੈ ਕੇ ਜਾਣਾ ਟਰੈਕਟਰ, ਆਪਣੀ ਕੋਈ ਤਸੱਲੀ ਨਹੀਂ, ਆਪਣਾ ਸਿਰਫ ਵੀਡੀਓ ਪਾਉਣ ਦਾ ਕੰਮ ਆ ਵੀਰੇ। ਬਾਈ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ 60 ਤੋਂ 65 ਪੈਸੇ ਟਰੈਕਟਰ ਦੇ ਟਾਇਰ ਪਏ ਆ, ਕੰਪਨੀ ਦੇ ਚਾਰੋਂ ਟਾਇਰ ਆ। ਰੇਟ ਇਹਦਾ ਹੈਗਾ ਬਾਈ ਜੀ ਸਿਰਫ 2 ਲੱਖ ਰੁਪਈਆ ਰੇਟ ਆ ਬਾਈ ਜੀ। ਡਬਲ ਕਲੱਚ ਟਰੈਕਟਰ ਆ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ 9463030890, ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਤੇ ਲਾਈਕ ਜ਼ਰੂਰ ਕਰੋ ਮੇਰੇ ਭਰਾ। ਧੰਨਵਾਦ ਜੀ।